Shiromani Akali Dal ਜਿਹੜੀ ਅਸਲ ਸ਼ਹੀਦਾਂ ਦੀ ਪਾਰਟੀ ਸੀ, ਉਸ ਨੂੰ ਬਾਦਲ ਨੇ ਖੋਰਾ ਲਾਤਾ, ਮਿੱਟੀ 'ਚ ਮਿਲਾਤਾ। ਜੇ ਇਹ Punjab ਦੇ ਸਿਧਾਂਤਾਂ ਨੂੰ ਲੈ ਕੇ, ਕਿਸਾਨੀ ਜ਼ਬਾਨੀ ਨੂੰ ਲੈ ਕੇ ਜੋ ਮੁੱਦੇ ਨੇ ਸਾਡੇ, ਸਾਡਾ Punjab ਦਾ ਚੰਡੀਗੜ੍ਹ ਖੋਲ੍ਹਿਆ, ਸਾਡੇ Punjab ਦੇ ਹੱਕ ਪਾਣੀਆਂ ਦੇ ਖੋਲ੍ਹੇ, ਨਿੱਤ ਰੋਜ਼ ਝੂਠੇ ਮੁਕਾਬਲੇ ਬਣਾਏ ਜਾਂਦੇ ਨੇ। ਨਵੇਂ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਤੋਂ ਕਿਨਾਰਾ ਕਰਨਾ ਚਾਹੀਦਾ, ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ। ਹਾਂ, ਉਹ ਕੋਈ ਪਾਰਟੀ ਸਮਰਥਨ ਦੇਣਾ ਚਾਹੁੰਦੀ ਆ, ਉਹ ਦੇ ਸਕਦੀ ਆ, ਪਰ ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਬੰਦੇ ਹੁਕਮਨਾਮੇ ਨਹੀਂ ਮੰਨਦੇ, ਬਾਦਲ ਦਲ ਦਾ ਬਾਈਕਾਟ ਦਾ ਵੀ ਸੱਦਾ ਸਟੇਜ ਤੋਂ ਮਤੇ ਦੇ ਵਿੱਚ ਪੜ੍ਹਿਆ ਗਿਆ।
ਉਹ ਤਾਂ ਉਹਦਾ ਬਾਗੀ ਧੜਾ ਕਹੀ ਦਿੱਤਾ ਅਕਾਲ ਤਖਤ ਸਾਹਿਬ ਨੇ, ਉਹ ਤਾਂ ਪਹਿਲਾਂ ਤੋਂ ਹੀ ਹੋ ਗਿਆ। ਸਰਬੱਤ ਖਾਲਸੇ ਨੇ ਪਹਿਲਾਂ ਇਹਨਾਂ ਦਾ ਬਾਈਕਾਟ ਕਰਤਾ ਸੀ, ਪਹਿਲਾਂ ਹੀ ਪੰਜ ਸੌ ਛੇ ਕੀਤਾ ਸੀ ਸਰਬੱਤ ਖਾਲਸੇ ਵੇਲੇ, ਭਾਈ ਜਗਤਾਰ ਸਿੰਘ ਹਵਾਨ ਜੋ ਜਥੇਦਾਰ ਚੁਣਿਆ, ਉਹ ਤਾਂ ਪਹਿਲਾਂ ਹੀ ਹੋ ਗਿਆ ਸੀ।
ਮਾਘੀ ਦੇ ਮੇਲੇ ਤੋਂ ਨਵੀਂ ਪਾਰਟੀ ਦਾ ਐਲਾਨ ਹੋ ਗਿਆ ਹੈ, Akali Dal Waris Punjab De। ਸਾਡੇ ਨਾਲ ਜਥੇਦਾਰ Raja Raj Singh ਨੇ ਵੀ ਇੱਥੇ ਪਹੁੰਚੇ ਨੇ। ਬਾਬਾ ਜੀ, ਨਵੀਂ ਪਾਰਟੀ ਦਾ ਐਲਾਨ ਹੋ ਗਿਆ ਹੈ, ਕਿੰਨੀਆਂ ਕੁ ਚੁਣੌਤੀਆਂ ਮੰਨਦੇ ਹੋ ਨਵੀਂ ਪਾਰਟੀ ਦੇ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਸਮੂਹ ਖਦਰਾਣੇ ਦੀ ਢਾਬ ਦੇ ਸ਼ਹੀਦ ਸਿੰਘਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਜਿਨ੍ਹਾਂ ਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦੀ ਪਾਈ। ਤੇ ਅੱਜ Shiromani Akali Dal Waris Punjab ਦੀ ਜਥੇਬੰਦੀ ਦਾ ਜਿਹੜਾ ਹੈਗਾ ਆਗਾਜ਼ ਹੋਇਆ, ਨਵੀਂ ਪਾਰਟੀ ਬਣੀ ਆ। ਦੇਖੋ, ਇਹ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਨੇ, ਜਿਹੜੀ Shiromani Akali Dal ਜਿਹੜੀ ਅਸਲ ਸ਼ਹੀਦਾਂ ਦੀ ਪਾਰਟੀ ਸੀ, ਉਸ ਨੂੰ ਬਾਦਲ ਨੇ ਖੋਰਾ ਲਾਤਾ, ਮਿੱਟੀ 'ਚ ਮਿਲਾਤਾ। ਤੇ ਅੱਜ Punjab ਨੂੰ ਲੋੜ ਸੀਗੀ। ਦੇਖੋ, ਜਿੱਥੇ ਦੀਪ ਸਿੱਧੂ ਨੇ ਵਾਰਸ Punjab ਦੀ ਜਥੇਬੰਦੀ ਤਿਆਰ ਕੀਤੀ ਸੀ ਤੇ ਉਸੇ ਹੀ ਸੋਚ ਨੂੰ ਮੁੱਖ ਤੇ ਰੱਖਦੇ ਹੋਏ ਇੱਕ ਜਿਹੜੀ ਪੋਲੀਟੀਕਲ ਪਾਰਟੀ, ਰਾਜਨੀਤਿਕ ਪਾਰਟੀ Shiromani Akali Dal Waris Punjab De ਰੱਖ ਦਿੱਤਾ। ਉਹ ਕਹਿੰਦੇ ਸੋਨੇ ਤੇ ਸੁਹਾਗਾ ਹੋ ਗਿਆ। ਜੇ ਇਹ Punjab ਦੇ ਸਿਧਾਂਤਾਂ ਨੂੰ ਲੈ ਕੇ, ਕਿਸਾਨੀ ਜ਼ਬਾਨੀ ਨੂੰ ਲੈ ਕੇ ਜੋ ਮੁੱਦੇ ਨੇ ਸਾਡੇ, ਸਾਡਾ Punjab ਦਾ ਚੰਡੀਗੜ੍ਹ ਖੋਲ੍ਹਿਆ, ਸਾਡੇ Punjab ਦੇ ਹੱਕ ਪਾਣੀਆਂ ਦੇ ਖੋਲ੍ਹੇ, ਨਿੱਤ ਰੋਜ਼ ਝੂਠੇ ਮੁਕਾਬਲੇ ਬਣਾਏ ਜਾਂਦੇ ਨੇ। ਉਹਨਾਂ ਨੂੰ ਠੱਲ ਪਾਉਣ ਵਾਸਤੇ, ਨਸ਼ਿਆਂ ਦਾ ਜਿਹੜਾ ਦਰਿਆ ਵਗ ਰਿਹਾ ਉਹਨਾਂ ਨੂੰ ਠੱਲ ਪਾਉਣ ਵਾਸਤੇ, ਹੋਰ ਬਹੁਤ ਸਾਰੀਆਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਦੇਖੋ ਨਜਿੱਠਣ ਵਾਸਤੇ ਇਹ ਪਾਰਟੀ ਹੋਂਦ ਦੇ ਵਿੱਚ ਆਈ ਜਾਂਦੀ ਆ ਆਈ ਆ। ਤੇ ਇਸ ਪਾਰਟੀ ਨੂੰ ਹੁਣ ਬਹੁਤ ਵੱਡੀਆਂ ਚੁਣੌਤੀਆਂ ਨੇ, ਸਾਰਿਆਂ ਨਾਲ ਕਿਵੇਂ ਨਜਿੱਠਣਾ, ਕਿਹੜੇ ਹਿਸਾਬ ਨਾਲ ਚੱਲਣਾ, ਇਹ ਹੁਣ ਭਾਈ Amritpal Singh ਜਿਹੜੇ ਇਹਨਾਂ ਦੇ ਮੁਖੀ ਨੇ, ਉਹਨਾਂ ਨੇ ਦੇਖਣਾ ਵੀ ਕਿਸ ਤਰ੍ਹਾਂ ਦੇਖੋ ਲੋਕ ਰਾਏ ਲੈਣੀ ਚਾਹੀਦੀ ਹੈ। ਜਿਹੜੇ Punjab ਦੇ ਮਸਲੇ ਨੇ ਸਾਡੇ ਮੁੱਖ, ਕਿਸਾਨੀ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, Punjab ਦੇ ਪਾਣੀਆਂ ਦਾ ਮੁੱਦਾ, ਮਜ਼ਦੂਰੀ ਦਾ ਮੁੱਦਾ, ਜਿੰਨੇ ਵੀ ਨੇ ਸਾਰੇ, ਉਹਨਾਂ ਨੂੰ ਕਿਸ ਤਰ੍ਹਾਂ ਨਿਬੇੜਨਾ, ਇਹ ਇੱਕ ਕਮੇਟੀਆਂ ਗਠਨ ਕੀਤੀਆਂ ਜਾਣ। Punjab ਦੇ ਵਿੱਚ ਇੱਕ ਪਹਿਲਾਂ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇ, ਵਿੰਗ ਬਣਾਏ ਜਾਣ ਹੌਲੀ ਹੌਲੀ। ਦੋ ਹਜ਼ਾਰ ਸਮੇਂ ਸਤਾਈ ਦਾ ਬਹੁਤ ਸਮਾਂ ਪਿਆ, ਹਜੇ ਦੋ ਸਾਲ ਪਏ ਨੇ। ਉਦੋਂ ਪਹਿਲਾਂ ਪਹਿਲਾਂ ਜਿਹੜਾ ਪੰਥਕ ਢਾਂਚਾ ਜਿਹੜਾ ਤਿਆਰ ਕਰਕੇ ਇੱਕ ਫਿਰ ਵਿਸਾਖੀ ਤੱਕ ਜੋ ਇਹਨਾਂ ਨੇ ਕੰਮ ਕੀਤੇ ਨੇ ਜਾਂ ਇਹਨਾਂ ਦੇ ਵਿੱਚ ਭਰਤੀ ਆ, ਉਹਦੀ ਮੁਹਿੰਮ ਵਿਸਾਖੀ ਦੇ ਤੇ ਦੱਸੀ ਜਾਵੇ, ਕਿਸ ਤਰ੍ਹਾਂ ਸੰਗਤਾਂ ਦੇ ਨਾਲ ਜੁੜ ਰਹੀਆਂ ਨੇ। ਦੇਖੋ, ਸੰਗਤਾਂ ਚਾਹੁੰਦੀਆਂ ਨੇ ਵੀ ਕੋਈ Punjab ਦੀ ਖੇਤਰੀ ਪਾਰਟੀ ਬਣੇ, ਉਹ ਬਣ ਗਈ ਆ।
ਬਿਲਕੁਲ। ਬਾਬਾ ਜੀ, ਇੱਕ ਚੀਜ਼ ਇਹ ਵੀ ਹੁੰਦੀ ਹੈ, ਜਦੋਂ ਪਾਰਟੀ ਬਣ ਜਾਂਦੀ ਆ ਫਿਰ ਸਾਰੇ ਪਾਸੇ ਤੋਂ ਲੀਡਰ ਇਕੱਠੇ ਕਰ ਲਏ ਜਾਂਦੇ ਨੇ, ਦੂਜੀਆਂ ਪਾਰਟੀਆਂ ਤੋਂ ਵੀ ਲਏ ਜਾਂਦੇ ਨੇ, ਉਸ ਤਰੀਕੇ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਲੈਣੇ ਨਹੀਂ ਚਾਹੀਦੇ। ਜਿਹੜੇ ਚੱਲੇ ਹੋਏ ਨੇ ਉਹਨਾਂ ਨੂੰ ਕੀ ਲੈਣਾ? ਜਿਹਨਾਂ ਨੂੰ ਲੋਕ ਪਰਖ ਚੁੱਕੇ ਨੇ ਉਹਨਾਂ ਨੂੰ ਲੈਣਾ ਕੀ ਆ? ਨਵੀਂ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਦੇ ਵਿੱਚ ਕੀ ਗੱਲ ਤਜਰਬਾ ਨਹੀਂ ਹੈ? ਉਹਨਾਂ ਦੇ ਵਿੱਚ ਜੋਸ਼ ਨਹੀਂ ਹੈ? ਉਹਨਾਂ ਨੂੰ ਨਾਲ ਤਿਆਰ ਕਰਕੇ ਸਾਰਿਆਂ ਨੂੰ ਹੋ ਸਕਦਾ ਵਧੀਆ ਕੰਮ ਕਰਨ। ਨਵੇਂ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਤੋਂ ਕਿਨਾਰਾ ਕਰਨਾ ਚਾਹੀਦਾ, ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ। ਹਾਂ, ਉਹ ਕੋਈ ਪਾਰਟੀ ਸਮਰਥਨ ਦੇਣਾ ਚਾਹੁੰਦੀ ਆ, ਉਹ ਦੇ ਸਕਦੀ ਆ, ਪਰ ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ।
ਬਿਲਕੁਲ। ਅੱਜ ਉਹ ਸੱਦਾ ਵੀ ਦਿੱਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਬੰਦੇ ਹੁਕਮਨਾਮੇ ਨਹੀਂ ਮੰਨਦੇ, ਬਾਦਲ ਦਲ ਦਾ ਬਾਈਕਾਟ ਦਾ ਵੀ ਸੱਦਾ ਸਟੇਜ ਤੋਂ ਮਤੇ ਦੇ ਵਿੱਚ ਪੜਿਆ ਗਿਆ।
ਉਹ ਤਾਂ ਉਹਦਾ ਬਾਗੀ ਧੜਾ ਕਹੀ ਦਿੱਤਾ ਅਕਾਲ ਤਖਤ ਸਾਹਿਬ ਨੇ, ਉਹ ਤਾਂ ਪਹਿਲਾਂ ਤੋਂ ਹੀ ਹੋ ਗਿਆ। ਸਰਬੱਤ ਖਾਲਸੇ ਨੇ ਪਹਿਲਾਂ ਇਹਨਾਂ ਦਾ ਬਾਈਕਾਟ ਕਰਤਾ ਸੀ, ਪਹਿਲਾਂ ਹੀ ਪੰਜ ਸੌ ਛੇ ਕੀਤਾ ਸੀ ਸਰਬੱਤ ਖਾਲਸੇ ਵੇਲੇ, ਭਾਈ ਜਗਤਾਰ ਸਿੰਘ ਹਵਾਨ ਜੋ ਜਥੇਦਾਰ ਚੁਣਿਆ, ਉਹ ਤਾਂ ਪਹਿਲਾਂ ਹੀ ਹੋ ਗਿਆ ਸੀਗਾ।
ਅੱਜ ਉਹ ਵੀ ਮਤਾ ਪੜਿਆ ਗਿਆ ਕਿ ਡਰੱਗ ਦੀ ਸਮੱਸਿਆ ਹੈ, ਕਿਸਾਨੀ ਦਾ ਮਸਲਾ ਖੜਾ ਹੋਇਆ ਹੈ, ਪ੍ਰਵਾਸੀਆਂ ਦਾ ਮਸਲਾ Punjab ਦੇ ਵਿੱਚ ਖੜਾ ਹੋਇਆ ਹੋਇਆ।
ਦੇਖੋ, ਉਹ ਤਾਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਜਿਹੜੇ Punjab ਦੇ ਮਸਲੇ ਨੇ ਸਾਡੇ, ਇਹ ਸਾਨੂੰ ਹੁਣ ਨਜਿੱਠਣੇ ਪੈਣਗੇ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ ਤੇ ਹੋਸ਼ ਦੇ ਨਾਲ ਇਹ ਸਾਰਾ ਕੰਮ ਕਰਨਾ ਪਊਗਾ। ਜਦੋਂ ਅਸੀਂ Punjab ਦੀ ਜਿਹੜੀ ਆਵਾਮ ਆ ਉਹਦੇ ਉੱਤੇ ਖਰਾ ਉਤਰਾਂਗੇ, ਫੇਰ ਹੀ ਇਹ ਪਾਰਟੀ ਕਾਮਯਾਬ ਹੋਊਗੀ। ਤੇ ਖਮਾ ਖਰਾ ਕਿਵੇਂ ਉਤਰਨਾ? ਹੁਣ ਜਿਹੜੇ Punjab ਇੱਥੇ ਇਹਦੇ ਜਥੇਬੰਦੀ ਦੇ ਮੁਖੀ ਨੇ, ਉਹਨਾਂ ਨੇ ਦੇਖਣਾ ਵੀ ਕਿਸ ਤਰ੍ਹਾਂ ਇਹਨੂੰ ਅਸੀਂ ਘਰ ਘਰ ਜਾ ਕੇ ਲੋਕਾਂ ਤੱਕ ਪਹੁੰਚਾਉਣਾ ਵੀ ਆਹ ਸਾਡੇ ਮੁੱਦੇ ਨੇ ਜਾਂ ਸਾਡਾ ਅਨੰਦਪੁਰ ਸਾਹਿਬ ਦਾ ਮਤਾ ਕੀ ਆ, ਉਹਨਾਂ ਨੂੰ ਲੈ ਕੇ ਚਲੇ ਜਾਵੇ। ਜੋਸ਼ ਆ, ਲੋਕਾਂ ਦੇ ਵਿੱਚ ਜੋਸ਼ ਹੈ, ਤੇ ਹੁਣ ਉਹਨੂੰ ਵੇਗ ਨੂੰ ਜੇ ਅਸੀਂ ਨਾ ਰੋਕ ਸਕੇ ਫਿਰ ਹੋ ਸਕਦਾ ਕਿਸੇ ਪਾਸੇ ਹੋਰ ਚਲਿਆ ਜਾਵੇ। ਇਹ ਹੁਣ ਇਹਨਾਂ ਨੇ ਦੇਖਣਾ।
ਤੁਹਾਨੂੰ ਲੱਗਦਾ ਕਿ ਜਿਹੜੇ ਬਾਕੀ ਹੋਰ Akali Dal ਨੇ ਜਾਂ ਇਹ Akali Dal ਬਾਦਲ ਛੱਡ ਕੇ ਸਾਰੇ ਧੜੇ ਇਕੱਠੇ ਹੋਣਗੇ ਤਾਂ ਪਾਰਟੀ ਮਜ਼ਬੂਤ ਹੋ ਸਕਦੀ ਹੈ? ਲੱਗਦਾ ਕਿ ਉਹਨਾਂ ਨੂੰ ਵੀ ਹਮ ਇਕੱਠੇ ਕਰਨਾ ਚਾਹੀਦਾ?
ਦੇਖੋ, ਜੇ ਤਰਜਮਾਨੀ ਕੀਤੀ ਜਾਵੇ, ਜੋ ਇਲੈਕਸ਼ਨ ਹੋਣ ਉਦੋਂ ਤੱਕ ਦੇਖਣਾ ਇਹ ਕਿਵੇਂ ਗੱਲ ਬਣਦੀ ਆ। ਜਿਹੜਾ ਕੋਈ ਸਾਥ ਦਿੰਦਾ, Punjab ਦੀ ਗੱਲ ਕਰਦਾ, ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਉਹਦੇ ਨਾਲ ਗੱਠਜੋੜ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਤਾਂ ਜਥੇਦਾਰ Raja Raj Singh ਸਾਡੇ ਨਾਲ ਸੀ। ਮਾਘੀ ਦੇ ਮੇਲੇ ਤੇ ਨਵੀਂ ਪਾਰਟੀ ਦਾ ਐਲਾਨ ਹੋ ਗਿਆ, Akali Dal Waris Punjab De. ਕਈ ਏਜੰਡੇ ਵੀ ਪੜ੍ਹੇ ਗਏ, ਕਈ ਮਤੇ ਪਾਸ ਹੋਏ ਨੇ, ਤਕਰੀਬਨ ਪੰਦਰਾਂ ਦੇ ਕਰੀਬ ਮਤੇ ਨੇ ਜਿਹੜੇ ਉਹ ਸਟੇਜ ਤੋਂ ਪੜ੍ਹ ਕੇ ਸੁਣਾਏ ਗਏ ਨੇ। ਤਾਂ ਜਿੱਥੇ Raja Raj Singh ਕਹਿ ਰਹੇ ਨੇ ਕਿ ਹਰ ਕਿਸੇ ਦੇ ਕੋਲ ਜਾਣਾ ਚਾਹੀਦਾ ਹੈ, ਲੋਕਾਂ ਦੇ ਨਾਲ ਵਿਚਰਨਾ ਚਾਹੀਦਾ ਤੇ ਲੋਕਾਂ ਦੇ ਕੋਲ ਜਾ ਕੇ ਆਪਣੀ ਪਾਰਟੀ ਦਾ ਏਜੰਡਾ ਦੱਸਣਾ ਚਾਹੀਦਾ। ਇਸ ਗੱਲਾਂ ਦੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਕਰਕੇ ਗਏ ਨੇ। ਸਾਥੀ ਜਗਦੀਪ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਸ੍ਰੀ ਮੁਕਤਸਰ ਸਾਹਿਬ।